ਇੱਕ ਐਸਾ ਅਦਾਰਾ ਹੈ ਅਜੀਤ, ਜਿਹਨੂੰ ਬੜਾ ਸਰਕਾਰ ਨੇ ਇਸ ਇਲੈਕਸ਼ਨ ਦੇ ਵਿੱਚ ਦਬਾਉਣ ਦੀ ਕੋਸ਼ਿਸ਼ ਕੀਤੀ। ਸਭ ਤੋਂ ਪਹਿਲਾਂ ਤਾਂ ਗੱਲ ਮੈਂ ਇਹ ਕਰਾਂ, ਹਮਦਰਦ ਸਾਹਿਬ ਉਹ ਮਿੱਟੀ ਦੇ ਨਹੀਂਗੇ ਵੀ ਉਹ ਜੇ ਸਰਕਾਰ ਜਿਹੜੀ ਵੀ ਉਹ ਪੁੱਠੇ ਕੰਮ ਕਰਤੂਤਾਂ ਕਰੂਗੀ, ਉਹਦਾ ਜਿਹੜਾ ਇਹ ਚਿੱਠਾ ਖੋਲ੍ਹਣਗੇ ਖੋਲ੍ਹਣਗੇ। ਬੜੀ ਵੱਡੀ ਕੋਸ਼ਿਸ਼ ਕੀਤੀ ਇਹਨਾਂ ਨੇ ਵੀ ਇਹਨਾਂ ਨੂੰ ਦੱਬ ਕੇ ਅਸੀਂ ਕੰਮ ਚਲਾ ਲਈਏ, ਪਰ ਉਹ ਸ਼ੇਰ ਆ ਜਿਹੜੇ, ਉਹਨਾਂ ਨੂੰ ਤੁਸੀਂ ਪਿੰਜਰੇ 'ਚ ਨਹੀਂ ਪਾ ਸਕਦੇ। ਦੂਜੀ ਗੱਲ, ਸਾਰਾ ਪੰਜਾਬ ਉਹਨਾਂ ਨਾਲ ਖੜ੍ਹਾ ਅਤੇ ਅਜੀਤ ਇੱਕ ਅੱਜ ਮੈਂ ਉਹਦੇ ਮੂਹਰੇ, ਜਿੱਥੇ ਤੁਸੀਂ ਮੈਨੂੰ ਇਸ ਗੱਲ ਦੀ ਵਧਾਈ ਦਿੱਤੀ ਆ, ਤੁਹਾਡਾ ਮੈਂ ਧੰਨਵਾਦ ਕਰਦਾ ਏ। ਬਹੁਤ ਪੰਜਾਬ ਦੇ ਲਈ ਇਹ ਇੱਕ ਮੋਦੀ ਸਾਹਿਬ ਅਤੇ ਅਮਿਤ ਸ਼ਾਹ, ਨੱਡਾ ਸਾਹਿਬ ਨੇ ਇਹ ਪੰਜਾਬ ਨੂੰ ਇਹ ਮਾਣ ਦਿੱਤਾ ਹੈ, ਮੈਨੂੰ ਨਹੀਂ, ਮੈਂ ਤਾਂ ਕੁਛ ਵੀ ਨਹੀਂ ਗਾ। ਨਹੀਂ ਦੇਖੋ, ਇਹ ਤਾਂ ਪੰਜਾਬ ਤਾਂ ਬਹੁਤ ਵੱਡਾ ਪੰਜਾਬ ਆ, ਪਰ ਹਾਂ ਜੋ ਮੈਂ ਕਿਹਾ ਸੀ ਵੀ ਕੇਂਦਰ ਅਤੇ ਸਟੇਟ 'ਚ ਮੈਂ ਇੱਕ ਪੁਲ ਦਾ ਕੰਮ ਕਰੂੰ, ਇਹਨੂੰ ਕਿਵੇਂ ਬਿਹਤਰ ਕੰਮ ਹੋ ਸਕਦਾ, ਸੈਂਟਰ ਦੀਆਂ ਸਕੀਮਾਂ ਉੱਥੇ ਜਾਣ, ਕਿਵੇਂ ਜਿਹੜੀਆਂ ਉਹ ਤਕਲੀਫਾਂ ਹੈ ਉਹ ਦੂਰ ਹੋਣ, ਉਹ ਜਿਹੜਾ ਏ ਚਾਹੇ ਉਹ ਸੂਬਾ ਸਰਕਾਰ ਹੋਵੇ, ਚਾਹੇ ਕੋਈ ਆਪੋਜੀਸ਼ਨ ਪਾਰਟੀ ਹੋਵੇ, ਉਹ ਸਾਰਿਆਂ ਨੂੰ ਅਪਰੋਚ ਕਰੂੰਗਾ ਬਈ ਕੇਂਦਰ ਜਿੰਨਾ ਵੀ ਕੁਛ ਕਰ ਸਕਦੀ ਆ ਉਹ ਪੰਜਾਬ ਖਾਤਰ ਕਰੇ, ਉਹਦੇ ਵਿੱਚ ਕੋਈ ਵੀ ਕਮੀ ਨਹੀਂ ਛੱਡੂੰ। ਹਜੇ ਸ਼ੁਰੂਆਤ ਆ, ਜਿਹੜੀਆਂ ਵੀ ਗੱਲਾਂ ਇਸ਼ੂ ਹੋਣਗੇ ਉਹ ਸਾਰੇ ਚੱਕਾਂਗੇ ਅਤੇ ਸਾਰੇ ਹੀ ਕੇਂਦਰ ਤੋਂ ਹੱਲ ਕਰਾਵਾਂਗੇ। ਇੱਕ ਐਸਾ ਅਦਾਰਾ ਹੈ ਅਜੀਤ, ਜਿਹਨੂੰ ਬੜਾ ਸਰਕਾਰ ਨੇ ਇਸ ਇਲੈਕਸ਼ਨ ਦੇ ਵਿੱਚ ਦਬਾਉਣ ਦੀ ਕੋਸ਼ਿਸ਼ ਕੀਤੀ। ਸਭ ਤੋਂ ਪਹਿਲਾਂ ਤਾਂ ਗੱਲ ਮੈਂ ਇਹ ਕਰਾਂ, ਹਮਦਰਦ ਸਾਹਿਬ ਉਹ ਮਿੱਟੀ ਦੇ ਨਹੀਂਗੇ ਵੀ ਉਹ ਜੇ ਸਰਕਾਰ ਜਿਹੜੀ ਵੀ ਉਹ ਪੁੱਠੇ ਕੰਮ ਕਰਤੂਤਾਂ ਕਰੂਗੀ, ਉਹਦਾ ਜਿਹੜਾ ਇਹ ਚਿੱਠਾ ਖੋਲ੍ਹਣਗੇ ਖੋਲ੍ਹਣਗੇ। ਬੜੀ ਵੱਡੀ ਕੋਸ਼ਿਸ਼ ਕੀਤੀ ਇਹਨਾਂ ਨੇ ਵੀ ਇਹਨਾਂ ਨੂੰ ਦੱਬ ਕੇ ਅਸੀਂ ਕੰਮ ਚਲਾ ਲਈਏ, ਪਰ ਉਹ ਸ਼ੇਰ ਆ ਜਿਹੜੇ, ਉਹਨਾਂ ਨੂੰ ਤੁਸੀਂ ਪਿੰਜਰੇ 'ਚ ਨਹੀਂ ਪਾ ਸਕਦੇ। ਦੂਜੀ ਗੱਲ, ਸਾਰਾ ਪੰਜਾਬ ਉਹਨਾਂ ਨਾਲ ਖੜ੍ਹਾ ਅਤੇ ਅਜੀਤ ਇੱਕ ਅੱਜ ਮੈਂ ਉਹਦੇ ਮੂਹਰੇ, ਜਿੱਥੇ ਤੁਸੀਂ ਮੈਨੂੰ ਇਸ ਗੱਲ ਦੀ ਵਧਾਈ ਦਿੱਤੀ ਆ, ਤੁਹਾਡਾ ਮੈਂ ਧੰਨਵਾਦ ਕਰਦਾ ਏ। ਬਹੁਤ ਪੰਜਾਬ ਦੇ ਲਈ ਇਹ ਇੱਕ ਮੋਦੀ ਸਾਹਿਬ ਅਤੇ ਅਮਿਤ ਸ਼ਾਹ, ਨੱਡਾ ਸਾਹਿਬ ਨੇ ਇਹ ਪੰਜਾਬ ਨੂੰ ਇਹ ਮਾਣ ਦਿੱਤਾ ਹੈ, ਮੈਨੂੰ ਨਹੀਂ, ਮੈਂ ਤਾਂ ਕੁਛ ਵੀ ਨਹੀਂ ਗਾ। ਨਹੀਂ ਦੇਖੋ, ਇਹ ਤਾਂ ਪੰਜਾਬ ਤਾਂ ਬਹੁਤ ਵੱਡਾ ਪੰਜਾਬ ਆ, ਪਰ ਹਾਂ ਜੋ ਮੈਂ ਕਿਹਾ ਸੀ ਵੀ ਕੇਂਦਰ ਅਤੇ ਸਟੇਟ 'ਚ ਮੈਂ ਇੱਕ ਪੁਲ ਦਾ ਕੰਮ ਕਰੂੰ, ਇਹਨੂੰ ਕਿਵੇਂ ਬਿਹਤਰ ਕੰਮ ਹੋ ਸਕਦਾ, ਸੈਂਟਰ ਦੀਆਂ ਸਕੀਮਾਂ ਉੱਥੇ ਜਾਣ, ਕਿਵੇਂ ਜਿਹੜੀਆਂ ਉਹ ਤਕਲੀਫਾਂ ਹੈ ਉਹ ਦੂਰ ਹੋਣ, ਉਹ ਜਿਹੜਾ ਏ ਚਾਹੇ ਉਹ ਸੂਬਾ ਸਰਕਾਰ ਹੋਵੇ, ਚਾਹੇ ਕੋਈ ਆਪੋਜੀਸ਼ਨ ਪਾਰਟੀ ਹੋਵੇ, ਉਹ ਸਾਰਿਆਂ ਨੂੰ ਅਪਰੋਚ ਕਰੂੰਗਾ ਬਈ ਕੇਂਦਰ ਜਿੰਨਾ ਵੀ ਕੁਛ ਕਰ ਸਕਦੀ ਆ ਉਹ ਪੰਜਾਬ ਖਾਤਰ ਕਰੇ, ਉਹਦੇ ਵਿੱਚ ਕੋਈ ਵੀ ਕਮੀ ਨਹੀਂ ਛੱਡੂੰ। ਹਜੇ ਸ਼ੁਰੂਆਤ ਆ, ਜਿਹੜੀਆਂ ਵੀ ਗੱਲਾਂ ਇਸ਼ੂ ਹੋਣਗੇ ਉਹ ਸਾਰੇ ਚੱਕਾਂਗੇ ਅਤੇ ਸਾਰੇ ਹੀ ਕੇਂਦਰ ਤੋਂ ਹੱਲ ਕਰਾਵਾਂਗੇ।